ਸੇਵਾ ਹੈ ਨਹੀਂ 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 ਗਾਰੀ ਵਾਲੇ ਯੂਜ਼ ਕਰ ਸਕਦੇ ਹੋ ਬਹੁਤ ਸਾਰੇ ਪਲਾਸਟਿਕ ਜਿਹੜਾ ਹੈਗਾ ਇਹ ਬਾਇਓ ਡਿਗਰੇਡੇਬਲ ਨਹੀਂ ਹੁੰਦਾ ਜਦੋਂ ਜਿਹੜੇ ਤੁਹਾਡੇ ਕੱਪੜੇ ਤੋਂ ਬਣਦੇ ਆ ਜਿਹੜੇ ਜੂਟ ਬੈਗਸ ਆ ਇਹ ਦੁਬਾਰਾ এনवायरमेंट ਦੇ ਵਿੱਚ ਮਿਲ ਜਾਂਦੇ ਆ ਖਾਂਦੇ ਆ ਉਹਦੀ ਖਾਤ ਪਰਦ ਜਾਂਦੀ ਆ ਪ੍ਰਸਤ ਔਰ ਜਿਹੜੇ ਮਾਈਕਰੋ ਪਲਾਸਟਿਕ ਅੰਡਾ ਤੇ ਪਾਣੀ ਜਾਂ ਮੁੱਢੋਂ ਤੇ ਪਾਣੀ ਪੀਂਦੇ ਹੋ ਪਲਾਸਟਿਕ ਦੇ ਵਾਹਵਾ ਵਿੱਚ ਖਾਣਾ ਲੈ ਕੇ ਆਉਂਦੇ ਉਹ ਜਿਹੜਾ ਮਾਈਕਰੋ ਪਲਾਸਟਿਕ ਆ ਤੁਹਾਡੀ ਸਰੀਰ ਦੇ ਅੰਦਰ ਚਲਾ ਜਾਂਦਾ ਔਰ ਇਹ ਬਿਮਾਰੀਆਂ ਕਰਦਾ ਸਾਹ ਦੀ ਬਿਮਾਰੀ ਕਰਦਾ ਔਰ ਕ੍ਰੇਟ ਦੀ ਬਿਮਾਰੀ ਕਰਦਾ ਉਹਦਾ ਕੋਈ ਰਾਸ ਨਹੀਂ ਆ ਤੇ ਛੋਟੇ ਛੋਟੇ ਗੱਲਾਂ ਇੰਦੀਆਂ ਥੋੜੇ ਇਹਨਾਂ ਦੇ ਘਰ ਦੇ ਵਿੱਚ ਕੂਡਰ ਲੱਗਿਆ ਹੋਇਆ ਹੱਥ ਕਿਹੜਾ ਕਰੋ ਡੈਜ਼ਰਟ ਕੂਡਰ ਠੰਡੀ ਹਵਾ ਰੱਖਦਾ ਪਰੰਮ ਕਰਦੇ ਕਿ ਉਹ ਕੂਡਰ ਲੱਗਿਆ ਪੂਰਾ ਕੰਮ ਨਹੀਂ ਆ। ਅੱਛਾ ਠੀਕ ਆ। نیچے ਕਰ ਲਓ। ਆਪਣਾ ਨਾਮ ਪਾ ਕੇ ਅੱਜ ਕਰੋ। ਸਵੱਛਤਾ ਹੀ ਸੇਵਾ ਹੈ। ਇਹ ਰਿਅਰਨਸ ਆਣਾ ਬਹੁਤ ਜ਼ਰੂਰੀ ਆ। ਸਵੱਛਤਾ ਹੀ ਸੇਵਾ ਹੈ। ਇਹਦੇ ਨਾਲ ਇਹਨਾਂ ਨੂੰ ਜੋੜਨਾ। ਔਰ ਇਹਨਾਂ ਨੂੰ ਜਿਹਦਾ ਹੈਗਾ ਪਰਸਨਲ ਆਈਡੀ ਨੂੰ ਲੈ ਕੇ ਆਪਣੇ ਮੰਦੇ ਦੇ ਵਿੱਚ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਿਆਂ ਦੇ ਵਿੱਚ ਬੱਚਿਆਂ ਨੂੰ ਸਫਾਈ ਦੀ ਐਮ मतलब ਉਹਦੀ ਕੀ ਐਮ ਤਾਂ ਹੈਗੀ ਆ ਉਹਦੀ ਕੀ ਇੰਪੋਰਟੈਂਸ ਹੈ ਬੱਚਿਆਂ ਨੂੰ ਪਤਾ ਹੋਵੇ ਉਹਦੇ ਨਾਲ ਬਹੁਤ ਫਰਕ ਪੈਂਦਾ ਹੈ ਜੇ ਕਿਉਂਕਿ ਮੈਨੂੰ ਯਾਦ ਆ ਕਿ ਜਦੋਂ ਮੈਂ ਵੀ ਰੈਡੀ ਚਲਾਉਂਦਾ ਸੀ ਜਦੋਂ ਬਈ ਵੜੀ ਹੁੰਦਾ ਸੀ ਜਾਂ ਕਿਤੇ ਲੇਟ ਹੋ ਗਿਆ ਤਾਂ ਦੇਖੋ ਅੰਬਰ ਲਾਈਨ ਤਾਂ ਮੈਂ ਕੱਟ ਦਿੰਦਾ ਮੈਂ ਬੱਚਿਆਂ ਨੂੰ ਘਰੇ ਸਿਖਾਉਂਦੇ ਹੁੰਦੇ ਸੀ ਬੱਚੇ ਟੋਕਦੇ ਸਵਾਲ ਹੁੰਦਾ ਪਾਰਕੀ ਦੇ ਨਹੀਂ ਰੋਕਦੇ ਵੱਡੇ ਵੱਡੇ ਨਾਲ ਬਕਰ ਨੂੰ ਨਹੀਂ ਰੋਕਦੇ ਬੱਚੇ ਰੋਕਦੇ ਸੀ ਕਰਾ ਦੀ ਜੋ ਸਾਨੂੰ ਦੱਸਿਆ ਸੀਗਾ ਉਹ ਪੁੱਤ ਨਹੀਂ ਕਰੋ ਮਨੂੰ ਗੱਡੀ ਰੋਕੋ ਦੂਰੋਂ ਨਾਲ ਆਪਾਂ ਲੱਗ ਜਾ ਜਲਾਇਤ ਆ ਗਈ ਜਿਹੜੀ ਅਰਲਾਈਟ ਕ੍ਰਾਸ ਨਹੀਂ ਕਰਦੇ ਸੋ ਇਹ ਜਿਹੜਾ ਤੁਸੀਂ ਬੱਚਾ ਤੋਂ ਜਿਹੜੇ ਹੁੰਦੇ ਆ ਨਾ ਬਹੁਤ ਕੁਝ ਸਿੱਖਦੇ ਹੋ ਜੇ ਬੱਚਿਆਂ ਨੂੰ ਐਜੂਕੇਟ ਕਰਤਾ ਜਾਵੇ ਜਿਵੇਂ ਪਲਾਸਟਿਕ ਦਾ ਜੀਵਨ ਹੈ ਇਹਨੂੰ ਆਪਾਂ ਕਰ ਕਰਨਾ ਤੇ ਜਿਹੜੀ ਇਹ ਉਮਰ ਆਉਂਦੀ ਹੈ ਸਿੱਖਣ ਦੀ ਉਮਰ ਆਉਂਦੀ ਹੈ ਬਾਅਦ ਵਿੱਚ ਆਤਾ ਨਾ ਪਈਆਂ ਹੁੰਦੀਆਂ ਬੱਚਿਆਂ ਦੀ ਉਹ ਚੇਜ਼ ਨਹੀਂ ਹੁੰਦੀ ਆ ਜਿਹੜੀਆਂ ਬੱਚਿਆਂ ਨੂੰ ਚੰਗੀ ਆਦਤ ਆ ਜੇ ਪਰਸਪਤੀ ਉਹਨਾਂ ਨੇ ਮਲਾਕਤ ਪਾਤੀ ਸਕੂਲ ਦੇ ਵਿੱਚ ਕਿ ਕਿੰਦਾਂ ਨੂੰ ਸਾਫ਼ ਕਰਨਾ ਹੈ ਕਿ ਉਹ ਇਸ਼ਨਾਨ ਕਰਨਾ ਹੈ ਰਾਣਾ ਖਾਂ ਤੋਂ ਪੱਲਾ ਹਟੋਣੇ ਤਾਂ ਪੱਕੀਆਂ ਬਣ ਪੱਕੀਆਂ ਹੋ ਜਾਂਦੀਆਂ ਆ ਉਸ ਸਕੂਲ ਦੇ ਵਿੱਚ ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ ਘਰ ਦੇ ਬਾਸੇ-ਬਾਸੇ ਖੱਦ ਵੀ ਇਥੇ ਆਮਾ ਲੈ ਦੇ ਵਿੱਚ ਬੰਦ ਦੇ ਵਿੱਚ ਨਹੀਂ ਹੋਣਾ ਤੇ ਇਹਦਾ ਕੂੜਾ ਨਹੀਂ ਆਉਣਾ ਚਾਹੀਦਾ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹ ਬਹੁਤ ਇਹਨਾਂ ਦਾ ਆਮ ਰੋਲ ਹੈ ਇਸ ਕਰਕੇ ਬਹੁਤ اچھی ਸ਼ੁਰੂਆਤ ਆਏ ਬੱਚਿਆਂ ਨੂੰ ਜੁੜਾਇਆ ਜਾ ਰਿਹਾ ਰੈਗੂਲਰਲੀ ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ ਕਿ ਜਿਹੜਾ ਬੱਚਾ ਵੀ ਪਲੱਸ 2 ਕਰਦਾ ਹੈ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਸ਼ਨ ਕਰਦਾ ਉਹਨੇ ਇੱਕ ਜਿਹੜਾ ਹੈਗਾ ਨਾ ਉਹਨੂੰ ਲਾਈਫ ਸਕਿੱਲ ਚਾਹਨਾ ਹੈ ਉਹਨਾਂ ਨੇ ਬਲਕਸ ਫਸਟ ਇਅਰ ਦੇ ਨਾਲ ਨਾਲ ਕਿ ਜੇ ਕੋਈ ਜੇ ਜਿਸ ਨੂੰ ਨੋਜ਼ ਬਲੀਡ ਹੋ ਗਿਆ ਕਿਸੇ ਤੇ ਸੱਪ ਲੜ ਗਿਆ ਕੋਈ ਐਕਸੀਡੈਂਟ ਹੋ ਗਿਆ ਕਿਸੇ ਨੂੰ ਕਦਾ ਸ਼ਿਫਟ ਕਰਨਾ ਹੈ ਕਿਸੇ ਦੇ ਨੂੰ ਛੋਟੀ ਮੋਟੀ ਹੋਰ ਐਮਰਜੈਂਸੀ ਹੋ ਗਈ ਆ ਉਹਨਾਂ ਆਪਸ ਤਰ੍ਹਾਂ ਵੀ ਕਰਦਾ ਜਿੱਦਿ ਜੇ ਡਾਕਟਰ ਨਹੀਂ ਆ ਜਾਂਦਾ ਉਹਨੂੰ ਜਿਹੜੇ ਕਿਵੇਂ ਉਹਨੂੰ ਆਪਾਂ ਆਸਾਨ ਕਿਸ ਤਰ੍ਹਾਂ ਬਚਾਉਣਾ ਉਹ ਉਹਨੂੰ ਕਰ ਰਿਹਾ ਕੀ ਕਰ ਸਕਦੇ ਆ ਡਾਕਟਰ ਦੇ ਆਉਣ ਤੱਕ ਉਹ ਆਪਾਂ ਫੂਲ ਬਗਦਾ ਹੋਇਆ ਫੂਲ ਕਿੰਨਾ ਰੋਕ ਸਕਦਾ ਔਰ ਉਹਨੂੰ ਰੋਕਿਆ ਜਾ ਸਕਦਾ ਰੋਗ ਦੇ ਵਾਸਤੇ ਬਚਾਉਣ ਦਾ ਲੋੜ ਹੈ ਲੇਕਿਨ ਇਹ ਵਾਲੀ ਜਿਹੜੀ ਹੈਗੀ ਆ ਪਲੱਸ ਐਪੀ ਰੈਸਟ ਕਰੀ ਪਾਉਂਦਾ ਬੱਚਿਆਂ ਨੂੰ ਇਹ ਵੀ ਸਬਰ ਜਨਾਸ ਕਾਣਾ ਇਹ ਸਾਰਾ ਕੁਝ ਪਾਰਟ ਹੈ ਜਿਹੜੀ ਕਿ ਆਪਣੇ ਆਪਣੇ ਮਾਈਂਡ ਦੀ ਸਵੱਛਤਾ ਆਪਣੇ ਸਰੀਰ ਦੀ ਸਵੱਛਤਾ ਫਿਰ ਆਪਣੇ ਘਰ ਦੇ ਵਿੱਚ ਜਿਹੜਾ ਮੈਂ ਦੱਸਿਆ ਸੀਗਾ ਕਿ ਇਹ ਡੈਂਗੂ ਦੇ ਵਿੱਚ ਜਿਹੜੇ ਸਾਰੇ ਬੰਦੇ ਜਿਹੜੇ ਆ ਗਿਆ ਉਰੀ ਅੰਨੀ ਗੱਲ ਸਮਝ ਲੈਣ ਭਈ ਜਿਹੜਾ ਆਪਣਾ ਥੋੜਾ ਚਾਇਸ ਰੇਜ ਹੈ ਟੈਂਕੂਰ ਹੈ ਉਹਨਾਂ ਦੀਆਂ ਪ੍ਰਿਆ ਦੇਖਣਾ ਪੂਰੇ ਪਾਣੀ ਨੂੰ ਹਫਤੇ ਚੱਕ ਕੋਈ ਚੰਗੀ ਤਰ੍ਹਾਂ ਸਪਾਹ ਕਰਕੇ ਦੁਬਾਰਾ ਤਾਜ਼ਾ ਪਾਣੀ ਪਾ ਦੇਣ ਔਰ ਜਿਹੜੇ ਪਾਛਾਲੇ ਫਲੋਰੇ ਰੱਖਦੇ ਉਹਨੂੰ ਸਾਧਨ ਆਸਤੇ ਪਾਣੀ ਨਾ ਖੜਾ ਹੋਵੇ ਖੜਾ ਹੋਵੇ ਤੇ ਉਹਦੇ ਤੇ ਜਿਹੜਾ ਬਲ ਟਾਇਲ ਹੈ ਜਿਹੜਾ ਤੁਸੀਂ ਆ ਪਕੌੜੇ ਬਣਾਉਣ ਵਾਲੀ ਦੂਜੀ ਚੀਜ਼ਾਂ ਤੇ ਤੇਲ ਵਰਦਿਓ ਉਹ ਥੋੜਾ ਜਿਹਾ ਦਾ ਛੁਰਕਾ ਕਰ ਦਿਓ ਜਾਂ ਜੇ ਫਿਰ ਵੀ ਮੱਛਰ ਆ ਤਾਂ ਸਾਡੇ ਸ਼ਹਿਰ ਦੇ ਮੈਕਨ ਨੂੰ ਦੱਸ ਦਿਓ ਤੇ ਆ ਕੇ ਡੀਮਿਗੇਸ਼ਨ ਵੀ ਕਰਦੇ ਆ ਔਰ ਐਂਟੀ ਲਾਰਵਾ ਸਪਰੇ ਵੀ ਕਰਦੇ ਆ ਤੇ ਆਪਾਂ ਡ ਜਾਉਂਸ ਵਾਇਲ ਫਲੂ ਆ ਰਿਹਾ ਬਹੁਤ ਸਾਰੇ ਮਾਰੀਏ ਤੋਂ ਬਚ ਜਾ ਸਕਦਾ ਸਰ ਸਰ